ਜਿੰਦਾਬਾਦ।
ਪੰਚਾਇਤ ਯੂਨੀਅਨ ਪੰਚਾਇਤ ਯੂਨੀਅਨ।
ਜਿੰਦਾਬਾਦ। ਜਿੰਦਾਬਾਦ।
ਤਲਵਾਡ਼ਾ ਪੁਲੀਸ ਨੇ ਪੰਚਾਇਤ ਦਾ ਪੱਖ ਜਾਣੇ ਬਗੈਰ ਮਹਿਲਾ ਸਰਪੰਚ ਕਿਰਨਾ ਦੇਵੀ ਦੇ ਪਤੀ ਕੇਵਲ ਕ੍ਰਿਸ਼ਨ ਨੂੰ ਕਰੀਬ ਚਾਰ ਘੰਟੇ ਅੰਦਰ ਬਿਠਾ ਲਿਆ ਅਤੇ ਪੰਚਾਇਤ ਯੂਨੀਅਨ ਤਲਵਾਡ਼ਾ ਦੇ ਦਖਲ ਮਗਰੋਂ ਛੱਡਿਆ। ਪੰਚਾਇਤ ਯੂਨੀਅਨ ਤਲਵਾਡ਼ਾ ਨੇ ਪੁਲੀਸ ਦੀ ਕਾਰਵਾਈ ਤੇ ਸਖਤ ਇਤਰਾਜ਼ ਜਤਾਇਆ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਪ੍ਰਧਾਨ ਨਵਲ ਕਿਸ਼ੋਰ ਮਹਿਤਾ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਇੱਕ ਪਾਸੇ ਪੰਜਾਬ ਸਰਕਾਰ ਪੰਚਾਇਤਾਂ ਨੂੰ ਮਨਰੇਗਾ ਤਹਿਤ ਵੱਧ ਤੋਂ ਵੱਧ ਕੰਮ ਕਰਵਾਉਣ ਲਈ ਉਤਸ਼ਾਹਿਤ ਕਰ ਰਹੀ ਹੈ, ਦੂਜੇ ਪਾਸੇ ਮਨਰੇਗਾ ਅਧੀਨ ਕਰਵਾਏ ਲੱਖਾਂ ਰੁਪਏ ਦੇ ਕੰਮਾਂ ਦੀ ਅਦਾਇਗੀਆਂ ਪਿਛਲੇ ਕਰੀਬ ਤਿੰਨ ਸਾਲ ਤੋਂ ਵੀ ਵੱਧ ਸਮੇਂ ਤੋਂ ਰੁਕੀਆਂ ਹੋਣ ਕਾਰਨ ਪੰਚਾਇਤਾਂ ਖੁਆਰ ਹੋ ਰਹੀਆਂ ਹਨ। ਥਾਣਾ ਤਲਵਾਡ਼ਾ ਮੁਖੀ ਪ੍ਰਮੋਦ ਕੁਮਾਰ ਨੇ ਇਸ ਮਾਮਲੇ ਤੇ ਕੋਈ ਵੀ ਟਿੱਪਣੀ ਕਰਨ ਤੋਂ ਮਨਾ।
ਸਰ, ਇੱਦਾਂ ਵੀ ਮੈਨੂੰ ਇੱਕ ਵਜੇ ਅੱਜ ਪੁਲਿਸ ਪ੍ਰਸ਼ਾਸਨ ਆਂਦਾ ਚੱਕ ਕੇ ਘਰ ਤੋਂ।
ਕੀ ਹਾਦਸਾ ਹੋਇਆ?
ਮੇਰੀ ਮਿਸਿਜ ਕਿਰਨਾ ਦੇਵੀ ਸਰਪੰਚ ਆ ਪਿੰਡ ਬਰਿੰਗੜੀ ਦੀ, ਤੇ ਇੱਕ ਟਰੈਕਟਰ ਵਾਲੀ ਜਿਹੜੀ ਪੇਮੈਂਟ ਹੈ ਉਹ ਦੇਣ ਵਾਲੀ ਸੀਗੀ, ਤੇ ਇਸ ਤਰ੍ਹਾਂ ਨਰੇਗਾ 'ਚ ਕੰਮ ਕੀਤੇ ਆ, ਸਾਨੂੰ ਅੱਜ ਦਿਨ ਤੱਕ ਸਾਡੀ ਜਿਹੜੀ ਪੇਮੈਂਟ ਹੈ ਨਹੀਂ ਹੋਈ।
ਕਿੰਨੀ ਪੇਮੈਂਟ ਤੁਹਾਡੀ ਰਹਿੰਦੀ ਹੈ?
ਸਤਾਰਾਂ ਲੱਖ ਚੌਂਤੀ ਹਜ਼ਾਰ ਛੇ ਸੌ ਛਿਆਸੀ ਰੁਪਏ ਜੀ।
ਇਹ ਪੇਮੈਂਟ ਹੋਈ ਨਹੀਂ ਹੈ?
ਨਹੀਂ ਹੋਈ, ਪੇਮੈਂਟ ਨਹੀਂ ਹੋਈ ਜੀ। ਤੇ ਟਰੈਕਟਰ ਵਾਲਿਆਂ ਦਰਖਾਸਤ ਦੇ ਦਿੱਤੀ ਤੇ ਉਹਨਾਂ ਨੇ ਮੌਜੂਦਾ ਵਿਧਾਇਕ ਨਾਲ ਵੀ ਤਾਲਮੇਲ ਕੀਤਾ ਤੇ ਮੌਜੂਦਾ ਵਿਧਾਇਕ ਨੇ ਫੋਨ ਚੱਕ ਕਰਕੇ ਤੇ ਮੈਨੂੰ ਘਰ ਤੋਂ ਚੁਕਾਤਾ ਤੇ ਚੱਕ ਕੇ ਲੈ ਕੇ ਆਓ। ਬਹੁਤ ਵਧੀਆ ਕੀਤਾ ਇਹਨਾਂ ਨੇ।
ਜਿਹੜੀ ਪੇਮੈਂਟ ਕਦੋਂ ਦੀ ਫਸੀ ਪਈ ਹੈ ਤੁਹਾਡੀ?
ਇਹ ਸਰ ਹੋ ਗਏ ਕੋਈ ਤਿੰਨ ਕੁ ਸਾਲ ਹੋ ਗਏ, ਤਿੰਨ ਸਾਢੇ ਤਿੰਨ ਸਾਲ।
ਇਹਦੇ ਸੰਬੰਧ ਵਿੱਚ ਬੀਡੀਪੀਓ ਦਫ਼ਤਰ ਨਾਲ ਤੁਸੀਂ ਕੋਈ ਸੰਪਰਕ ਕੀਤਾ?
ਬਹੁਤ ਜ਼ਿਆਦਾ ਜੀ, ਬਹੁਤ ਵਾਰੀ ਵਾਰੀ।
ਕਿਆ ਕਹਿਣਾ ਹੈ ਜੀ ਉੱਥੇ?
ਮੈਂ ਉੱਥੇ ਇਹ ਕਹਿਣਾ ਪੈ ਜਾਣੀਆਂ, ਪੈ ਜਾਣੀਆਂ, ਪੇਮੈਂਟਾਂ ਨਹੀਂ ਪਈਆਂ ਅੱਜ ਤੱਕ ਪੇਮੈਂਟ ਨਹੀਂ।
ਤੁਹਾਡੇ ਪ- ਪੰਚਾਇਤ ਦੀ ਪੈਸੇ ਆ ਜਾਂ ਹੋਰ ਪੰਚਾਇਤਾਂ ਦੇ ਪੈਸੇ?
ਬਹੁਤ ਪੰਚਾਇਤਾਂ ਦੇ, ਮਤੀਆਂ ਪੰਚਾਇਤਾਂ ਦੇ, ਤਕਰੀਬਨ ਇੱਕ ਸੌ ਛੇ ਪੰਚਾਇਤ ਹੈ, ਲਗਭਗ ਸਾਰੀਆਂ ਪੰਚਾਇਤਾਂ ਦੀਆਂ ਪੇਮੈਂਟਾਂ ਜਿਹੜੀਆਂ ਫਸੀਆਂ ਨਰੇਗਾ ਦੇ ਵਿੱਚ।
ਅੱਛਾ, ਹੋ ਨਹੀਂ ਰਹੀ?
ਨਹੀਂ ਹੋ ਰਹੀਆਂ।
ਸਰਕਾਰ ਤਾਂ ਕਹਿ ਰਹੀ ਹੈ ਵੀ ਪੇਮੈਂਟਾਂ ਅਸੀਂ ਕਰ ਰਹੇ ਹਾਂ, ਬੜੀ ਜਲਦੀ ਕਰ।
ਸਰਕਾਰ ਝੂਠ ਬੋਲਦੀ ਹੈ ਜੀ, ਮੌਜੂਦਾ ਸਰਕਾਰ ਵੀ ਝੂਠ ਬੋਲਦੀ ਹੈ। ਮੈਂ ਐਮਐਲਏ ਸਾਹਿਬ ਨੂੰ ਇੱਕ ਇਸ ਚੈਨਲ ਦੇ ਜ਼ਰੀਏ ਜ਼ਰੂਰ ਕਹਿਣਾ ਚਾਹੁੰਦਾ, ਐਮਐਲਏ ਸਾਹਿਬ, ਸਰਪੰਚਾਂ ਨੂੰ ਅੰਦਰ ਨਾ ਕਰਵਾਓ, ਤੁਸੀਂ ਪੇਮੈਂਟਾਂ ਪਾਓ, ਅਸੀਂ ਦੇਣਦਾਰ ਹਾਂ ਲੋਕਾਂ ਦੇ।
ਤੇ ਅੱਜ ਹੁਣ ਕੀ ਤੁਹਾਨੂੰ ਮਤਲਬ ਕਿ ਅੱਜ ਕੀ ਫੈਸਲਾ ਹੋਇਆ ਤੇ ਇੱਥੇ?
ਫੈਸਲਾ ਕੁਛ ਨਹੀਂ, ਕੱਲ੍ਹ ਦਾ ਟਾਈਮ ਰੱਖਿਆ ਚਾਰ ਵਜੇ ਦਾ ਤੇ ਬਿਠਾਲ ਕੇ ਭੇਜ ਦਿੱਤਾ ਮੈਨੂੰ ਵੀ ਜਾਓ ਤੁਸੀਂ ਹੁਣ।
ਸੋ ਇਹ ਤੁਹਾਡੇ ਸਾਹਮਣੇ ਹੈ ਕਿ ਮਨਰੇਗਾ ਦੀਆਂ ਬਹੁਤ ਸਾਰੀਆਂ ਜਿਹੜੀਆਂ ਪੇਮੈਂਟਾਂ ਪਿਛਲੇ ਲੰਬੇ ਸਮੇਂ ਤੋਂ ਨੇ ਬਲਾਕ ਤਲਵਾੜੇ ਦੇ ਵਿੱਚ ਨਹੀਂ ਹੋਈਆਂ ਔਰ ਉਹਦਾ ਜਿਹੜਾ ਖਮਿਆਜਾ ਹੁਣ ਪੰਚਾਇਤਾਂ ਨੂੰ ਭੁਗਤਣਾ ਪੈ ਰਿਹਾ ਤੇ ਸਰਪੰਚਾਂ ਨੂੰ ਜਿਹੜਾ ਉਹਦਾ ਸ਼ਿਕਾਰ ਬਣਾਇਆ ਜਾ ਰਿਹਾ।
ਬਿਲਕੁਲ ਜੀ, ਬਿਲਕੁਲ। ਪੰਚਾਇਤ
ਜਿਹੜਾ ਨੇ ਪੇਮੈਂਟਾਂ ਲੈਣੀਆਂ ਉਹ ਸਰਪੰਚਾਂ ਦੇ ਖਿਲਾਫ ਐਪਲੀਕੇਸ਼ਨਾਂ ਥਾਣੇ ਦੇ ਰਹੇ ਆ, ਜਦ ਕਿ ਬੀਡੀਪੀਓ ਦਫ਼ਤਰ ਤੇ ਸੰਬੰਧਿਤ ਸਰਕਾਰ ਡਿਪਾਰਟਮੈਂਟ ਜਿਹੜਾ ਆ ਉਹ ਪੇਮੈਂਟਾਂ ਕਰਵਾਉਣ ਦੇ ਵਿੱਚ ਹਜੇ ਤੱਕ ਨਾਕਾਮ ਸਿੱਧ ਹੋਇਆ ਹੈ।
ਬਿਲਕੁਲ ਜੀ।
ਸੋ ਪ੍ਰਧਾਨ ਜੀ, ਅਗਲਾ ਐਕਸ਼ਨ ਕੀ ਹੈ ਤੁਹਾਡਾ ਇਸ ਸੰਬੰਧ ਵਿੱਚ?
ਹਾਂ ਬਿਲਕੁਲ, ਦੇਖੋ ਇਹ ਬੜੀ
ਬਿਲਕੁਲ ਤੁਹਾਡੀ ਗੱਲ ਸਹੀ ਹੈ, ਇਹ ਇੱਕ ਮੰਦਭਾਗੀ ਗੱਲ ਹੈਗੀ ਹੈ। ਅਜਿਹਾ ਨਹੀਂ ਹੋਣਾ ਚਾਹੀਦਾ, ਨਹੀਂ ਕਰਨਾ ਚਾਹੀਦਾ। ਔਰ ਅਸੀਂ ਇਸ ਦੇ ਸਬੰਧ ਵਿੱਚ ਕੱਲ੍ਹ ਮੈਂ ਆਪਣੇ ਸਰਪੰਚ ਸਾਥੀਆਂ ਨੂੰ ਵੀ ਬੇਨਤੀ ਕਰਾਂਗਾ, ਸਾਰਿਆਂ ਨੂੰ ਫੋਨ ਤੇ ਮੈਸੇਜ ਕਰਾਂਗੇ ਕਿ ਆਓ ਸਾਰੇ ਰਲ ਕੇ ਇੱਕ ਵਾਰ ਜਿਹੜੇ ਸਾਡੇ ਅਮ, ਅ- ਆਪਣੇ ਬੀਡੀਪੀਓ ਸਾਹਿਬ ਹੈਗੇ ਬਲਾਕ ਤਲਵਾੜਾ ਦੇ, ਉਹਨਾਂ ਨੂੰ ਅਸੀਂ ਕੱਲ੍ਹ ਮਿਲੀਏ। ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਇਹ ਕਿ ਜਿਹੜੀਆਂ ਸਰਪੰਚਾਂ ਦੀਆਂ ਰਹਿੰਦੀਆਂ ਪੇਮੈਂਟਾਂ ਹਨ, ਉਹਨਾਂ ਨੂੰ ਫੌਰੀ ਤੌਰ ਤੇ ਪਵਾਇਆ ਜਾਏ, ਕਿਉਂਕਿ ਕਿਸੇ ਨੂੰ ਵੀ ਅਜਿਹੀ ਪਰੇਸ਼ਾਨੀ ਜਿਹੜੀ ਹੈ ਨਾ ਹੋਏ, ਕਿਉਂਕਿ ਜਿਹੜੇ ਸਰਪੰਚ ਲੋਕ ਹੈਗੇ ਇਹ ਤਾਂ ਲੋਕਾਂ ਦੇ ਭਲੇ ਵਾਸਤੇ ਹਨ। ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਆਪਣਾ ਭਾੜਾ ਲਿਆ ਜਾਂ ਦੇਣਾ ਵੀ ਹੈਗਾ। ਸਾਡੇ ਸਰਪੰਚ ਸਾਥੀ ਮੁੱਕਰਦੇ ਥੋੜ੍ਹੇ ਨੇ ਵੀ ਨਹੀਂ ਦੇਣਾ। ਆਪਣਾ ਹਿਸਾਬ ਕਿਤਾਬ ਕਰੋ, ਜੋ ਤੁਹਾਡਾ ਬਣਦਾ ਪੈਸੇ ਦੇਣੇ ਤੁਹਾਨੂੰ ਜਿੰਨਾ ਕੰਮ ਕਰਾਇਆ ਅਸੀਂ। ਸੋ ਮੈਂ ਤਾਂ ਇਹ ਕਹਾਂਗਾ ਵੀ ਇਹ ਬਹੁਤ ਮਾੜੀ ਗੱਲ ਹੈ ਔਰ ਇਸ ਤਰ੍ਹਾਂ ਦਾ ਕੱਲ੍ਹ ਨੂੰ ਸੀਮਟ ਵਾਲੇ ਵੀ ਕਹਿਣਗੇ ਵੀ ਚੁੱਕੋ ਸਰਪੰਚ ਨੂੰ ਦੇ ਦਿਓ ਅੰਦਰ ਜੀ। ਤੇ ਸਰਪੰਚ ਤਾਂ ਇੱਕ ਜਿਹੜਾ ਲੋਕ ਭਲਾਈ ਦੇ ਕੰਮ ਕਰਨ ਵਾਲਾ, ਉਹ ਤਾਂ ਸਮਝੋ ਇੱਕ ਮੁਲਜ਼ਮ ਬਣ ਕੇ ਰਹਿ ਗਿਆ।
ਜੇਕਰ ਤੁਹਾਡਾ ਮਸਲਾ ਕੱਲ੍ਹ ਨਹੀਂ ਹੱਲ ਹੁੰਦਾ ਤਾਂ ਫਿਰ ਇਹਦੇ ਅੱਗੇ ਕੀ ਕੀਤਾ ਜਾਏਗਾ?
ਹਾਂ, ਬਿਲਕੁਲ। ਬਿ- ਬਿਲਕੁਲ, ਦੇਖੋ, ਇਹ ਬੜੀ ਸਾਫ਼ ਜਿਹੀ ਗੱਲ ਹੈ, ਬਿਲਕੁਲ ਸਾਫ਼ ਜਿਹੀ ਗੱਲ ਹੈ ਕਿ ਫਿਰ ਅਸੀਂ ਜਿਹੜਾ ਹੈਗਾ ਰੋਸ ਮੁਜ਼ਾਹਰਾ ਕਰਾਂਗੇ ਔਰ ਬੀਡੀਪੀਓ ਦਫ਼ਤਰ ਦੇ ਮੂਹਰੇ ਧਰਨਾ ਦਿਆਂਗੇ। ਜੇ ਉੱਥੇ ਵੀ ਗੱਲ ਨਾ ਬਣੀ ਤੇ ਏਡੀਸੀ, ਡੀਸੀ ਹੁਸ਼ਿਆਰਪੁਰ ਜਾ ਕੇ ਵੀ ਧਰਨੇ ਦਿਆਂਗੇ ਤੇ ਜ- ਆਪਣਾ ਜਿਹੜਾ ਹੱਕ ਹੈ ਉਹ ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਧੰਨਵਾਦ।